ਆਪਾਂ ਸਾਰੇ ਜਣੇ ਗੱਜ ਕੇ ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਅੱਜ ਮੁਕੰਦਪੁਰ ਦੇ ਇਸ ਵਿਹੜੇ ਦੇ ਵਿੱਚ ਇੱਕ ਛੋਟੀ ਜਿਹੀ ਮੀਟਿੰਗ ਨੂੰ ਇੱਕ ਰੈਲੀ ਦਾ ਰੂਪ ਜਿਹੜਾ ਆ ਉਹ ਤੁਸੀਂ ਸਾਰਿਆਂ ਨੇ ਦਿੱਤਾ, ਉਹਦੇ ਲਈ ਮੈਂ ਤੁਹਾਡੀ ਕੋਟਨ ਕੋਟਨ ਧੰਨਵਾਦ ਕਰਦੀ ਹਾਂ। ਇੱਕ ਵਾਰ ਮੇਰੀ ਬੇਨਤੀ ਆ, ਆਪਾਂ ਬੀਬੀਆਂ ਦੇ ਨਾਮ ਤੇ ਜ਼ਰੂਰ ਤਾੜੀ ਮਾਰੀਏ ਜੀ। ਬੀਬੀਆਂ ਆਪਣੇ ਕੰਮਕਾਰ ਸਾਰੇ ਛੱਡ ਕੇ ਇੱਥੇ ਆਮ ਆਦਮੀ ਪਾਰਟੀ ਨੂੰ ਸਮਰਥਨ ਦੇਣ ਲਈ ਸਾਡੇ ਮਹਿਬੂਬ ਨੇਤਾ ਇਸ ਲੋਕ ਸਭਾ ਇੰਚਾਰਜ ਤੋਂ ਇਸ ਲੋਕ ਸਭਾ ਦੇ ਜਿਹੜੇ ਉਮੀਦਵਾਰ ਹਨ ਮਲਵਿੰਦਰ ਸਿੰਘ ਕੰਗ ਹੋਣਾਂ ਨੂੰ ਸੁਣਨ ਲਈ ਇੱਥੇ ਪਹੁੰਚੇ ਹਨ। ਸਟੇਜ ਤੇ ਵਿਰਾਜਮਾਨ ਇਸ ਲੋਕ ਸਭਾ ਤੋਂ ਮੇਰੇ ਵੱਡੇ ਵੀਰ ਮਲਵਿੰਦਰ ਸਿੰਘ ਕੰਗ ਜੀ, ਜਿਨ੍ਹਾਂ ਨੂੰ ਤੁਸੀਂ ਵੋਟਾਂ ਪਾ ਕੇ ਲੋਕ ਸਭਾ ਦੇ ਵਿੱਚ ਭੇਜਣਾ ਹੈ ਤਾਂ ਕਿ ਉਹ ਤੁਹਾਡੇ ਹੱਕਾਂ ਦੀ ਜਿਹੜੀ ਆਵਾਜ਼ ਹੈ ਉੱਥੇ ਬੁਲੰਦ ਕਰਨ। ਮੇਰੇ ਵੱਡੇ ਵੀਰ ਇਸ ਹਲਕਾ ਇੰਚਾਰਜ ਕੁਲਜੀਤ ਸਿੰਘ ਸਰਾਲ ਜੀ ਤੇ ਸਾਡੇ ਬਲਾਕ ਪ੍ਰਧਾਨ, ਸਾਡੇ ਐਮਸੀ ਸਾਹਿਬਾਨ ਤੇ ਸਾਡੀ ਰੀੜ੍ਹ ਦੀ ਹੱਡੀ ਸਾਡੇ ਵਰਕਰ ਸਾਹਿਬਾਨ, ਤੁਹਾਡੇ ਸਾਰਿਆਂ ਦਾ ਮੈਂ ਕੋਟਨ ਕੋਟਨ ਧੰਨਵਾਦ ਕਰਦੀ ਹਾਂ ਤੇ ਤੁਹਾਨੂੰ ਸਾਰਿਆਂ ਨੂੰ ਇੱਥੇ ਇਹ ਵੀ ਯਕੀਨ ਦਿਵਾਉਂਦੀ ਹਾਂ ਕਿ ਤੁਹਾਡਾ ਇੱਕ ਇੱਕ ਤੁਰਿਆ ਕਦਮ ਸਾਡੇ ਸਿਰ ਮੱਥੇ ਤੇ ਇਹ ਕਦਮ ਅਸੀਂ ਕਦੇ ਵੀ ਜ਼ਾਇਆ ਨਹੀਂ ਜਾਣ ਦਿੰਦੇ। ਜੋ ਜੋ ਵੀ ਤੁਹਾਡੀਆਂ ਮੰਗਾਂ ਹਨ, ਜੋ ਜੋ ਵੀ ਤੁਹਾਡੀਆਂ ਲੋੜਾਂ ਹਨ, ਉਹ ਜ਼ਰੂਰ ਪੂਰੀਆਂ ਹੋਣਗੀਆਂ। ਪਰ ਆਪਾਂ ਇਹ ਵਿਚਾਰੀਏ ਕਿ ਇਹ ਪੂਰੀਆਂ ਕਿੱਦਾਂ ਹੋਣਗੀਆਂ। ਇਹ ਜਿਹੜੀ ਇਲੈਕਸ਼ਨ ਆ, ਇਹਨੂੰ ਆਪਾਂ ਕਹਿੰਦੇ ਆ ਐਮਪੀ ਇਲੈਕਸ਼ਨ। Punjab ਦੇ ਵਿੱਚੋਂ ਕੁੱਲ ਮਿਲਾ ਕੇ ਆਪਾਂ ਜਿਹੜਾ 13 ਐਮਪੀ ਆ ਉਹ ਲੋਕ ਸਭਾ ਦੇ ਵਿੱਚ ਭੇਜਣੇ ਆ, ਜਿਨ੍ਹਾਂ ਦੇ ਵਿੱਚੋਂ ਆਪਾਂ ਮਲਵਿੰਦਰ ਕੰਗ ਭਾਜੀ ਉਹਨਾਂ ਨੂੰ ਵੋਟਾਂ ਪਾ ਕੇ ਉੱਥੇ ਭੇਜਣਾ। ਲੀਡਰਾਂ ਦਾ ਅਸਲ ਸਰਮਾਇਆ ਜਿਹੜਾ ਉਹਨਾਂ ਦਾ ਧਨ ਦੌਲਤ ਹੁੰਦਾ, ਉਹ ਨਹੀਂ ਹੁੰਦਾ। ਅਸਲ ਸਰਮਾਇਆ, ਅਸਲ ਦੌਲਤ ਜਿਹੜੀ ਆ, ਉਹ ਤੁਸੀਂ ਸਾਰੇ ਜਣੇ ਆ। ਜੇ ਕੋਈ ਲੀਡਰ ਆ ਜਾਂ ਫਿਰ ਕੋਈ ਇੱਥੇ ਖੜਾ ਆ, ਉਹ ਤੁਹਾਡੇ ਸਾਰਿਆਂ ਦੀ ਬਦੌਲਤ ਆ, ਤੁਹਾਡੇ ਸਾਰਿਆਂ ਦੇ ਯੋਗਦਾਨ ਸਦਕਾ ਆ। ਤੁਸੀਂ ਸਾਰੇ ਸਾਡੇ ਨਾਲ ਆ ਤਾਂ ਅਸੀਂ ਇੱਥੇ ਖੜੇ ਆ, ਜੇ ਨਹੀਂ ਤਾਂ ਤੁਸੀਂ ਆਪ ਵਿਚਾਰ ਲਓ ਕਿੱਥੇ ਬੈਠੇ ਆ ਅਕਾਲੀ ਤੇ ਕਿੱਥੇ ਬੈਠੇ ਆ ਕਾਂਗਰਸੀ। 92 ਜਿਹੜੀਆਂ ਸੀਟਾਂ ਪਿਛਲੀ ਇਲੈਕਸ਼ਨ ਦੇ ਵਿੱਚ ਤੁਸੀਂ ਆਮ ਆਦਮੀ ਪਾਰਟੀ ਦੀ ਝੋਲੀ ਦੇ ਵਿੱਚ ਪਾਈਆਂ, ਉਹ ਤੁਹਾਡੇ ਸਾਰਿਆਂ ਦੇ ਸਦਕਾ ਹੀ ਪੋਸੀਬਲ ਹੋ ਪਾਇਆ। ਸੋ ਇੱਕ ਵਾਰ ਫਿਰ ਤੋਂ ਆਪਾਂ ਸਾਰੇ ਜਣੇ ਹੰਭਲਾ ਮਾਰੀਏ ਤੇ ਲੋਕ ਸਭਾ ਦੇ ਵਿੱਚ ਮਲਵਿੰਦਰ ਸਿੰਘ ਕੰਗ ਹੁਣਾਂ ਨੂੰ ਭੇਜੀਏ। ਮਲਵਿੰਦਰ ਭਾਜੀ ਹੁਣਾਂ ਨੇ ਆਪਣਾ ਪੋਲੀਟੀਕਲ ਕੈਰੀਅਰ ਕੋਈ 2 ਸਾਲ ਜਾਂ 3 ਸਾਲ ਜਾਂ 4 ਸਾਲ, 5 ਸਾਲ ਪਹਿਲਾਂ ਨਹੀਂ ਸ਼ੁਰੂ ਕੀਤਾ। 2002 ਤੋਂ ਯੂਨੀਵਰਸਿਟੀ ਦੇ ਵਿੱਚ ਸਭ ਤੋਂ ਪਹਿਲਾਂ ਹੀ ਪ੍ਰਧਾਨ ਬਣੇ, ਫਿਰ ਦੂਸਰੀ ਵਾਰੀ ਪ੍ਰਧਾਨ ਬਣੇ।
ਦੂਸਰੀ ਵਾਰੀ ਪ੍ਰਧਾਨ ਜਿਹੜਾ ਬਣਨਾ, ਉਹ ਬੜੀ ਵੱਡੀ ਗੱਲ ਹੈ। ਕੰਮਾਂ ਦੇ ਆਧਾਰ ਤੇ ਪ੍ਰਧਾਨ ਬਣੇ, ਫਿਰ ਸੈਨੇਟ ਮੈਂਬਰ ਰਹੇ। ਸੋ ਲੀਡਰਸ਼ਿਪ ਦੀ ਕੁਆਲਿਟੀ ਜਿਹੜੀ ਹੈ, ਜਿਹੜੀ ਇੱਕ ਲੀਡਰ ਦੇ ਵਿੱਚ ਗੁਣ ਹੋਣਾ ਚਾਹੀਦਾ ਆ, ਉਹ ਸਾਡੇ ਮਲਵਿੰਦਰ ਭਾਜੀ ਉਹਨਾਂ ਦੇ ਵਿੱਚ ਕੁੱਟ-ਕੁੱਟ ਕੇ ਪਰਮਾਤਮਾ ਵੱਲੋਂ ਭਰਿਆ ਹੋਇਆ।